ਚੈੱਕ ਕਰੋ ਬਾਈ, ਬਿਲਕੁਲ ਨਵਾਂ ਸਟਾਕ ਆ ਗਿਆ, ਬਾਈ ਮੁਸਤਾਕ ਖਾਨ ਕੋਲੇ ਪਹੁੰਚੇ ਆਪਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਹੀ ਨਵਾਂ ਜਿਹੜਾ ਏਸੀ ਆ, ਤੋਹਫੇ ਨੇ ਬਾਈ, ਏਸੀ ਕਿਹੜੇ ਨੇ, ਨਵਾਂ ਬਿਲਕੁਲ ਸਟਾਕ ਆ ਚੁੱਕਿਆ। ਆਪਾਂ ਦਿਖਾਉਂਦੇ ਹਾਂ, ਗੱਲਬਾਤ ਕਰਾਂਗੇ। ਬਾਈ ਕੀ ਹਾਲ ਨੇ ਮੁਸਤਾਕ?
ਵਧੀਆ ਹੱਕ ਸਾਹਿਬ, ਵਧੀਆ, ਤੁਸੀਂ ਸੁਣਾਓ ਭਰਾ, ਠੀਕ ਠਾਕ?
ਘੈਂਟ ਆ ਬਾਬਿਓ। ਅੱਛਾ, ਵਧੀਆ ਵਧੀਆ ਏਸੀ ਲਿਆਂਦੇ ਫਿਰ ਐਤਕੀ ਹੈ।
ਵਧੀਆ ਵਧੀਆ ਬਾਈ, ਸੈਕਿੰਡ ਹੈਂਡ ਜਮਾ ਵਿੱਚੋਂ ਨਵੇਂ ਵਰਗੀ ਕੰਡੀਸ਼ਨ ਹੈ ਜੀ। ਆ ਦੇਖੋ ਪਹਿਲਾਂ ਤਾਂ ਇਹੀ ਪੀਸ ਦੇਖੋ।
ਠੀਕ ਹੈ ਜੀ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ ਬਾਈ। ਆ ਤੁਸੀਂ ਚੈੱਕ ਕਰ ਸਕਦੇ ਹੋ, ਮੈਂ ਜਮਾਂ ਬਰੀਕੀ ਨਾਲ ਦਿਖਾਊਂਗਾ। ਲਵੋ ਏਸੀ ਤੇ ਆਹ ਦੇਖੋ, ਬਿਲਕੁਲ ਫਰੈਸ਼ ਪੀਸ ਨੇ, ਬਾਹਰੋਂ ਵੀ ਬਿਲਕੁਲ ਹੀ ਪੰਜ ਸਟਾਰ ਹੈ ਤੇ ਇਹ ਵੀ ਪੰਜ ਸਟਾਰ ਹੈ, ਉਹ ਵੀ ਪੰਜ ਸਟਾਰ, ਉਹ ਵੀ ਪੰਜ ਸਟਾਰ, ਵਿੱਚ ਤਿੰਨ ਸਟਾਰ ਨੇ, ਆ ਦੋ ਸਟਾਰ ਵੀ ਹੈ ਵਿੱਚੇ।
ਹਾਂ, ਫਾਈਵ ਸਟਾਰ ਜੀ, ਫਾਈਵ ਸਟਾਰ। ਉਹ ਵੀ ਫਾਈਵ ਸਟਾਰ ਹੈ ਜੀ, ਉਹ ਵੀ ਫਾਈਵ ਹੈ, ਆ ਵੀ ਫਾਈਵ ਹੈ ਜੀ,
ਅੱਛਾ, ਇਹ ਵੀ ਪੰਜ ਸਟਾਰ ਹੈ ਬਾਈ, ਬਹੁਤ ਘੈਂਟ ਘੈਂਟ ਏਸੀ ਨੇ।
ਇਹ ਫਾਈਵ ਸਟਾਰ। ਆਹ ਦੋ ਕੋ ਪੈ ਫਾਈਵ ਸਟਾਰ ਜੀ, ਪੈਨਾਸੋਨਿਕ ਦਾ ਇੱਕ ਪਿਆ ਜੀ।
ਹਾਂ ਬਿਲਕੁਲ, ਬੋਲਾ ਵੋਲਟਾਸ ਦਾ, ਪੈਨਾਸੋਨਿਕ, ਪੈਨਾਸੋਨਿਕ, ਵੋਲਟਾਸ, ਲੋਇਡ ਦੇ, ਸੈਮਸੰਗ, ਵੋਲਟਾਸ, ਸੈਮਸੰਗ ਤੇ ਆਪਣਾ ਡੈਕਨ ਦੇ।
ਹਾਂਜੀ ਹਾਂ, ਲੋਇਡ ਜੀ, ਡਾਇਕਨ ਦਾ ਪਿਆ ਜੀ, ਕਾ ਵੋਲਟਾਸ ਪਿਆ, ਕਾ ਰੈਡ ਵੋਲਟਾਸ ਪਿਆ, ਡਾਇਕਨ ਦਾ ਪਿਆ ਜੀ।
ਠੀਕ ਹੈ ਜੀ, ਆਹ ਸਟਾਕ ਬਾਈ ਜੀ ਚੈੱਕ ਕਰੋ, ਪੂਰਾ ਆ ਚੁੱਕਿਆ।
ਹਾਂ,
ਤੇ ਵੋਲਟਾਸ ਦੇ ਨਵੇਂ ਨਵੇਂ ਬਈ, ਆਹ ਕਿੱਡਾ ਸੋਹਣਾ ਪੀਸ ਹੈ ਯਾਰ, ਆਹ ਦੇਖੋ ਬਾਈ, ਚੈੱਕ ਕਰੋ ਕਿੱਡਾ ਸੋਹਣਾ ਪੀਸ ਹੈ।
ਆ ਆ ਫਾਈਵ ਸਟਾਰ ਹੈ ਜੀ, ਓਕੇ ਦਾ।
ਆਹ ਪੰਜ ਸਟਾਰ ਰੇਟਿੰਗ ਚ ਆ ਗਿਆ, ਦੋ ਸਾਲ, ਕੁੱਲ ਦੋ ਸਾਲ।
ਇਹ ਦੋ ਸਾਲ ਪੁਰਾਣਾ ਪੀਸ ਹੈ ਕੋਲ ਜੀ। ਹਾਂਜੀ ਹਾਂ,
ਅੱਛਾ ਮੁਸਤਾਕ ਖਾਨ ਬਾਈ, ਰੇਟ ਕੀ ਪੈਣਗੇ ਆਪਾਂ ਨੂੰ, ਪ੍ਰਾਈਸ ਕੀ ਪੈ ਜਾਣਗੇ?
ਰੇਟ ਆਪਣੇ ਕੋਲ ਜੀ ਬਾਰਾਂ ਹਜ਼ਾਰ ਤੋਂ ਸ਼ੁਰੂ ਜੀ, ਬਾਰਾਂ ਹਜ਼ਾਰ ਤੋਂ ਸੋਲਾਂ ਸਤਾਰਾਂ ਤੱਕ ਅਲੱਗ-ਅਲੱਗ ਕੰਪਨੀਆਂ ਦੇ ਅਲੱਗ-ਅਲੱਗ ਕੰਡੀਸ਼ਨਸ ਨਾਲ ਰੇਟ ਹੈ ਜੀ।
ਅੱਛਾ ਜੀ, ਬਾਰਾਂ ਹਜ਼ਾਰ ਤੋਂ ਸਟਾਰਟ ਹੈ।
ਬਾਰਾਂ ਹਜ਼ਾਰ ਤੋਂ ਸ਼ੁਰੂ ਹੈ ਜੀ। ਜਿਵੇਂ ਆਹ ਰੋਡ ਦਾ ਪੀਸ ਹੈ ਜੀ, ਇਹ ਬਈ ਬਾਰਾਂ ਹਜ਼ਾਰ ਰੁਪਏ ਡੇਢ ਟਨ ਦਾ ਏਸੀ ਹੈ ਜੀ, ਡੇਢ ਟਨ ਦਾ ਏਸੀ ਬਿਲਕੁਲ ਓਕੇ ਜੀ।
ਠੀਕ ਆ, ਹਾਂਜੀ ਹਾਂਜੀ। ਅੱਛਾ, ਡੇਢ ਟਨ ਦਾ ਏਸੀ ਬਾਰਾਂ ਹਜ਼ਾਰ ਦਾ ਕੁੱਲ।
ਹਾਂ, ਬਸ ਫਰਕ ਹੈ ਇੰਨਾ ਕੁ ਹੁੰਦਾ ਵੀ ਥੋੜਾ ਪਰ ਪੁਰਾਣਾ ਹੁੰਦਾ, ਬਾਰਾਂ ਤੇਰਾਂ ਮਾਡਲ, ਦਸ ਮਾਡਲ।
ਬਾਈ ਦੇਖ ਲਓ ਏਸੀ। ਅੱਛਾ ਹਾਂ, ਕੋਈ ਹਾਂ ਕੋਈ ਮਤਲਬ ਜਿਹੜੇ ਜ਼ਿਆਦਾ ਪੁਰਾਣਾ ਉਹਦੀ ਘੱਟ।
ਹਾਂ, ਇਹੀ ਹੈ, ਮਿਲੇਗਾ ਓਕੇ, ਬਿਲਕੁਲ ਓਕੇ ਬਾਈ, ਲੀਕ ਵਗੈਰਾ ਬਿਲਕੁਲ ਓਕੇ ਮਿਲੇਗੀ, ਚਾਲੂ ਮਿਲੇਗੀ ਜੀ।
ਠੀਕ ਹੈ। ਅੱਛਾ ਬਾਈ, ਲੀਕੇਜ ਲੂਕੇਜ ਦਾ ਕੋਈ ਗਰੰਟੀ?
ਚੈੱਕ ਕਰਿਆ ਹੁੰਦਾ ਕੱਲਾ ਕੱਲਾ ਪੀਸ, ਉਹ ਦੇਖੋ ਸਾਰੇ ਪੀਸ ਅਜੇ ਖੋਲ੍ਹਿਆ ਹੋਇਆ ਜੀ।
ਠੀਕ ਹੈ। ਹਾਂ ਬਾਈ, ਮੈਂ ਇੱਕ ਚੀਜ਼ ਦਿਖਾਉਣਾ ਬਾਈ ਹੋਰਾਂ ਦੀ ਜਿਹੜੀ ਖਾਸੀਅਤ ਆ, ਉਹ ਜਿਹੜੀ ਮੈਨੂੰ ਸਭ ਤੋਂ ਵਧੀਆ ਗੱਲ ਲੱਗਦੀ ਆ, ਬਾਈ ਹੋਰਾਂ ਨੇ ਖੇਲਾਂ ਤਿਆਰ ਕਰੀਆਂ ਕਿੱਡੀਆਂ ਕਿੱਡੀਆਂ ਵੱਡੀਆਂ।
ਹਾਂਜੀ,
ਇਹ ਕੀ ਕਰਦੇ ਨੇ, ਇਸ ਤਰ੍ਹਾਂ ਏਸੀ ਨੂੰ ਖੋਲ ਕੇ ਨਾ ਪੂਰਾ ਇਹ ਚ ਪ੍ਰੈਸ਼ਰ ਭਰ ਕੇ ਇਹਦੇ ਚ ਚੈੱਕ ਕਰਦੇ ਨੇ ਬਾਈ, ਲੀਕੇਜ ਤਾਂ ਕੋਈ ਮਤਲਬ ਮਤਲਬ ਹੀ ਨਹੀਂ ਬਣਦਾ ਹੈਗਾ ਵੀ ਲੀਕੇਜ ਰਹਿ ਜੂਗੀ।
ਅੱਜ ਤੇ
ਤੇ ਪੂਰਾ ਪੀਸ ਖੋਲ ਕੇ ਬਾਈ ਹੋਰੀ ਸਰਵਿਸ ਤਸੱਲੀ ਬਖਸ਼ ਕਰਦੇ ਆ। ਦੇਖੋ
ਆ ਦੇਖੋ ਜੀ, ਆਪਣੇ ਕੋਲ ਫਾਈਵ ਸਟਾਰ ਪੀਸ ਹੈ ਜੀ, ਪੈਨਾਸੋਨਿਕ ਦਾ ਜੀ, ਜਾਪਾਨ ਦੀ ਕੰਪਨੀ ਹੈ ਜੀ।
ਆਹ ਦੇਖੋ ਪੈਨਾਸੋਨਿਕ ਦਾ ਬਾਈ,
ਛਿਆਲੀ ਹਜ਼ਾਰ ਰੁਪਏ ਦਾ ਏਸੀ ਹੈ, ਸਿਰਫ ਕੋਈ ਸਤਾਰਾਂ ਹਜ਼ਾਰ ਰੁਪਏ ਦਾ।
ਕੁੱਲ ਸਤਾਰਾਂ ਹਜ਼ਾਰ ਦਾ। ਕਿਆ ਬਾਤ ਹੈ ਬਾਈ, ਦੇਖੋ ਬਿਲਕੁਲ ਆ ਬਾਈ ਹੋਰਾਂ ਲਵੇ ਸੈਟਅਪ ਆ ਪੂਰਾ।
ਹਾਂਜੀ ਹਾਂ,
ਤੇ ਆ ਬਾਈ ਹੋਰਾਂ ਦੀ ਦੁਕਾਨ ਹੈ। ਬਾਈ ਆਪਾਂ ਐਡਰੈਸ ਜੇ ਮੋਟਾ ਉਹ ਜਨਰਲ ਦਾ ਹੀ ਪਿਆ,
ਹਾਂ, ਉਹ ਜਰਾ ਦਾ ਪਿਆ ਜੀ, ਇਨਵਰਟਰ ਏਸੀ ਪੈਂਹਠ ਹਜ਼ਾਰ ਰੁਪਏ ਦਾ ਏਸੀ ਹੈ ਜੀ, ਸਤਾਰਾਂ ਹਜ਼ਾਰ ਦਾ।
ਕੁੱਲ ਸਤਾਰਾਂ ਹਜ਼ਾਰ ਦਾ ਬਾਈ, ਪੈਂਹਠ ਹਜ਼ਾਰ ਵਾਲਾ ਏਸੀ ਕੁੱਲ ਸਤਾਰਾਂ ਹਜ਼ਾਰ ਦਾ।
ਹਾਂਜੀ ਹਾਂ, ਦੇਖੋ ਵਰਲਪੂਲ ਦਾ ਪਿਆ ਥ੍ਰੀ ਡੀ ਕੂਲ,
ਉਹ ਜਰਨਲ ਦਾ ਬਾਈ ਚੈੱਕ ਕਰ ਲਿਓ, ਰੇਟ ਚੈੱਕ ਕਰ ਲਿਓ। ਹਾਂ, ਵਰਲਪੂਲ ਦਾ ਪਿਆ ਥ੍ਰੀ ਡੀ। ਅੱਛਾ, ਥ੍ਰੀ ਡੀ ਪੀਸ ਹੈ ਬਾਈ, ਥ੍ਰੀ ਡੀ ਕੂਲ
ਹਾਂ, ਥ੍ਰੀ ਡੀ ਕੂਲ ਹੈ ਜੀ, ਛੱਤੀ ਹਜ਼ਾਰ ਰੁਪਏ ਦਾ ਏਸੀ ਹੈ ਜੀ, ਰੇਟ ਉਹੀ ਇਹਦਾ ਜੀ ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਰੁਪਇਆ।
ਹਾਂਜੀ,
ਕਿਆ ਬਾਤ ਹੈ। ਅੱਛਾ ਖਾਨ ਸਾਹਿਬ, ਮਾੜਾ ਜਿਹਾ ਆਪਾਂ ਇੱਧਰ ਆ ਕੇ ਦੱਸ ਦਈਏ ਨਾ, ਲੋਕਾਂ ਨੂੰ ਸਮਝਾ ਦਈਏ ਵੀ ਆਉਣਾ ਕਿੱਥੇ ਹੈ।
ਦੇਖੋ ਆਉਣਾ ਤੇ ਜੀ ਸਭ ਤੋਂ ਪਹਿਲਾਂ ਤੁਸੀਂ ਜਿਹੜੇ ਜਾਖਲ ਦੇ ਵਿੱਚ ਇੱਕੇ ਫਾਟਕ ਨੇ, ਜਾਖਲ ਦੀ ਫਾਟਕ ਉਹਦੇ ਫਾਟਕਾਂ ਕੋਲ ਪੈਲਸ ਹੈ, ਆਰਸੀ ਪੈਲਸ ਆ, ਪੈਲਸ ਦੇ ਕੋਲ ਆਪਣੀ ਦੁਕਾਨ ਹੈ।
ਠੀਕ ਹੈ ਜੀ, ਆਰਸੀ ਪੈਲਸ ਆ ਨਾਲੇ ਆ ਬਾਈ, ਇੱਥੇ ਪੈਲਸ ਪੈਲਸ ਬਣਿਆ ਹੋਇਆ।
ਹਾਂ ਹਾਂਜੀ ਹਾਂ,
ਤੇ ਇੱਧਰੋਂ ਆਪਾਂ ਇੱਧਰ ਦਿਖਾ ਦਈਏ ਮਾੜਾ ਜਿਹਾ ਹਨਾ, ਬੁਢਲਾਡਾ ਰੋਡ ਦਿਖਾ ਦਈਏ। ਇੱਥੋਂ ਬਾਈ ਜੀ ਜਦੋਂ ਆਪਾਂ ਆਉਨੇ ਆ, ਇੱਥੋਂ ਬੁਢਲਾਡਾ ਰੋਡ ਹੈ, ਉਹ ਬੁਢਲਾਡਾ ਰੋਡ ਆ ਗਿਆ ਸਾਹਮਣੇ, ਟੀ ਪੁਆਇੰਟ ਬਣਦਾ। ਇਹ ਸਾਈਡ ਬੁਢਲਾਡਾ ਰਹਿ ਗਿਆ ਬਾਈ, ਇਹ ਸਾਈਡ ਜਾਖਲ ਆ ਗਿਆ। ਜਦੋਂ ਬੁਢਲਾਡੇ ਤੋਂ ਆਉਂਗੇ, ਜਾਖਲ 'ਚ ਵੜਨ ਤੋਂ ਪਹਿਲੇ ਟੀ ਪੁਆਇੰਟ ਆਉਂਦਾ, ਤਲਵਾੜੇ ਵਾਲਾ ਰੋਡ ਵੱਜਦਾ ਇਹ।
ਬਸ ਜਿਹਨੂੰ ਮਰਜ਼ੀ ਪੁੱਛ ਲਈ ਫਾਟਕ ਕਿੱਥੇ ਨੇ, ਫਾਟਕਾਂ ਦੇ ਕੋਲ ਪੈਲਸ ਹੈ ਜੀ।
ਹਾਂ, ਜਾਖਲ ਸਿਟੀ ਆ ਬਾਈ ਇਹ ਜਾਖਲ। ਆਪਾਂ ਮੋਟਾ ਮੋਟਾ ਜਿਹਾ ਦੱਸ ਦਿੰਦੇ ਆ, ਜਿਵੇਂ ਤੁਸੀਂ ਬਠਿੰਡਾ ਸਾਈਡ ਤੋਂ ਆਉਣਾ, ਬਠਿੰਡਾ, ਮਾਨਸਾ, ਬੁਢਲਾਡਾ, ਜਾਖਲ, ਸੰਗਰੂਰ, ਸੁਨਾਮ, ਲਹਿਰਾ ਜਾਖਲ ਤੇ ਪਟਿਆਲੇ ਸਾਈਡ ਤੋਂ ਆ ਰਹੇ ਹੋ ਪਟਿਆਲਾ, ਸਮਾਣਾ, ਪਾਤੜਾਂ, ਜਾਖਲ।
ਅੱਛਾ, ਨਹੀਂ ਨਹੀਂ ਪਤਾ ਲੱਗਦਾ, ਤੁਸੀਂ WhatsApp ਤੇ ਹੈਲੋ ਲਿਖ ਕੇ ਭੇਜ ਦਿਓ, ਤੁਹਾਨੂੰ ਲੋਕੇਸ਼ਨ ਪਾ ਦਾਂਗੇ ਜੀ।
ਤੁਹਾਨੂੰ ਲੋਕੇਸ਼ਨ ਪਾ ਦੇਣਗੇ। ਹਾਂ ਬਿਲਕੁਲ। ਕਈ ਵਾਰੀ
ਜੀ ਕਈ ਕਈ ਵਾਰ ਫੋਨ ਵੀ ਨਹੀਂ ਚੱਕਿਆ ਜਾਂਦਾ ਜੀ, ਤਾਂ ਤੁਸੀਂ WhatsApp ਤੇ ਹੈਲੋ ਲਿਖ ਕੇ ਭੇਜ ਦਿਓ, ਤੁਹਾਨੂੰ ਦੁਕਾਨ ਦੀ ਲੋਕੇਸ਼ਨ ਪਾ ਦਾਂਗੇ।
ਲੋਕੇਸ਼ਨ ਪਾ ਦੇਣਗੇ। ਬਸ ਤੁਸੀਂ ਜਾਂ ਲੋਕੇਸ਼ਨ ਲਿਖ ਦਿਓ ਜਾਂ ਹੈਲੋ ਲਿਖ ਦਿਓ, ਤੁਹਾਨੂੰ ਲੋਕੇਸ਼ਨ, ਕਿਉਂਕਿ ਬਈ ਕਈ ਵਾਰੀ ਨਾ ਫੋਨ ਜ਼ਿਆਦਾ ਆ ਜਾਂਦੇ ਨੇ, ਹੁਣ ਮਿਲੀਅਨ ਮਿਲੀਅਨ ਦੋ ਦੋ ਮਿਲੀਅਨ ਵੀਡੀਓ ਚੱਲ ਜਾਂਦੀਆਂ ਨੇ, ਫੋਨ ਇੰਨੇ ਨਹੀਂ ਚੱਕੇ ਜਾਂਦੇ।
ਹਾਂ,
ਤਾਂ ਕਰਕੇ ਬਈ ਅ, ਅਗਰ ਤੁਸੀਂ AC ਲੈਣਾ ਚਾਹੁੰਦੇ ਹੋ, ਸੈਕੰਡ ਹੈਂਡ AC ਦੇ ਚਾਹਵਾਨ ਹੋ ਬਈ, ਅਗਰ ਤੁਸੀਂ ਕੂਲਰ ਲੈਣ ਦੀ ਸੋਚ ਰਹੇ ਹੋ ਤਾਂ ਕੂਲਰ ਤੋਂ ਪਹਿਲਾਂ ਮੈਂ ਕਹੂੰਗਾ ਇੱਕ ਵਾਰੀ AC ਬਾਰੇ ਜ਼ਰੂਰ ਅ, ਜਿਹੜਾ ਉਹ ਕਰੋ, ਕਿਉਂਕਿ ਬਹੁਤ ਵਧੀਆ ਗੱਲ ਹੈ ਵੀ AC ਜਿਹੜਾ ਕੂਲਰ ਹੈ ਨਾ ਬਾਈ, ਉਹਦੀ ਲਾਈਫ ਬਹੁਤ ਘੱਟ ਹੁੰਦੀ ਹੈ।
ਦੋ ਗੱਲਾਂ ਬਾਜੀ ਇੱਕ ਧਿਆਨ ਰੱਖਣਾ, ਇੱਕ ਤਾਂ ਬਾਜੀ ਅਸੀਂ ਕਿਸੇ ਤੋਂ ਵੀ ਐਡਵਾਂਸ ਪੇਮੈਂਟ ਨਹੀਂ ਪਾਉਂਦੇ ਜੀ, ਪੇਮੈਂਟ ਨਹੀਂ ਪਾਣੀ ਜੀ ਕਿਸੇ ਨੂੰ, ਠੀਕ ਹੈ ਜੀ।
ਹਾਂ। ਕਿਸੇ ਨੂੰ ਪੇਮੈਂਟ ਨਹੀਂ ਪਾਣੀ ਕਿਤੇ ਕੋਈ।
ਦੂਜਾ ਸਾਡਾ ਬਿਲਕੁਲ ਓਰੀਜਨਲ ਕੰਮ ਹੈ, WhatsApp ਤੇ ਹੈਲੋ ਲਿਖੋ ਭੇਜੋ ਜੀ, ਤੁਹਾਨੂੰ ਲੋਕੇਸ਼ਨ ਪਾ ਦਾਂਗੇ ਤੇ AC ਦੀ ਫੋਟੋ ਪਾ ਦਾਂਗੇ ਜੀ। ਤੇ ਫੋਨ ਕਈ ਵਾਰ ਨਹੀਂ ਚੱਕਿਆ ਜਾਂਦਾ ਜੀ, ਤਾਂ WhatsApp hello ਲਿਖ ਕੇ ਭੇਜ ਦਿਓ।
ਬਸ ਠੀਕ ਹੈ ਜੀ। ਲਿਖ ਕੇ ਭੇਜ ਦਿਓ। ਠੀਕ ਹੈ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਐਸੇ ਭੈਣ ਭਾਈ ਕੋਲੇ ਪਹੁੰਚ ਜੇ ਵੀਡੀਓ ਜਿਹਨੂੰ ਏਸੀਆਂ ਦੀ ਜ਼ਰੂਰਤ ਹੋਵੇ।